ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਕੰਮ ਕੁਮ ਕਰਕੇ ਤੇ ਇੱਕ ਵਾਰ ਤੇ ਵਿਹਲੇ ਹੋ ਗਏ ਆਂ। ਮੀਂਹ ਵੀ ਬੜਾ ਪਈ ਜਾਂਦਾ ਬਾਹਰ। ਤੇ ਝਾੜੂ ਪੋਚਾ ਵੀ ਕਰ ਲਿਆ, ਕੱਪੜੇ ਧੋਣੇ ਪਾ ਦਿੱਤੇ ਨੇ ਤੇ ਹੁਣ ਸੋਚਣੇ ਆਂ ਕਿ ਚਾਹ ਬਣਾ ਕੇ ਪੀ ਲਈਏ, ਉਸ ਤੋਂ ਬਾਅਦ 'ਚ ਫਿਰ ਵੇਖਾਂਗੇ ਹੋਰ ਕੋਈ ਕੰਮ ਕੀ ਕਰਨਾ ਹੈ। ਤੇ ਸਬਜ਼ੀ ਤੇ ਸ਼ਾਮ ਨੂੰ ਬਣਾਣੀ ਹੁੰਦੀ ਹੈ, ਦੁਪਹਿਰੇ ਬਣਾ ਲਈਏ ਤੇ ਫਿਰ ਅਗਲੇ ਦਿਨ ਖਰਾਬ ਹੋ ਜਾਂਦੀ। ਰੋਟੀ ਲੈ ਕੇ ਜਾਂਦੇ ਨੇ ਕੰਮ ਤੇ। ਤੇ ਸ਼ਾਮ ਨੂੰ ਹਨੇਰੇ ਪਏ ਬਣਾਈ ਦੀ, ਰਾਤ ਨੂੰ 10-11 ਵਜੇ ਤੇ ਕੰਮ ਤੋਂ ਹੀ ਆਉਣਾ ਹੁੰਦਾ ਇਹਨਾਂ ਨੇ। ਇਸ ਕਰਕੇ ਸ਼ਾਮ ਨੂੰ ਬਣਾਉਣ ਦਾ ਹੀ ਫਾਇਦਾ ਕਿ ਅਗਲੇ ਦਿਨ ਵਾਹਵਾ ਟਾਈਮ ਤੱਕ ਸਬਜ਼ੀ ਨਿਕਲ ਜਾਂਦੀ ਹੈ। ਅੱਜ ਫੇਰ ਇੰਨਾ ਬੱਦਲ ਘੁਲਿਆ, ਇੰਨਾ ਮੀਂਹ ਪਈ ਜਾਂਦਾ, ਹਰ ਰੋਜ਼ ਹੀ ਮੀਂਹ ਮੀਂਹ ਪਈ ਜਾਂਦਾ। ਗਰਮੀ ਵੀ ਇੰਨੀ ਜ਼ਿਆਦਾ ਝੱਟ ਹੀ ਹੋ ਜਾਂਦੀ ਹੈ। ਹੁਣ ਚਾਹ ਧਰ ਲਈਏ, ਚਾਹ ਬਣਾ ਕੇ ਪੀ ਕੇ ਫਿਰ ਕੋਈ ਕੰਮ ਹੋਰ ਵੇਖਾਂਗੇ। ਅੱਜ ਤੇ ਸਰਦਾਰ ਜੀ ਦੀ ਵਰਦੀ ਨੂੰ ਬਟਨ ਵੀ ਲਾਣੇ ਪੈਣੇ ਨੇ। ਕੱਲ੍ਹ ਉਹਨਾਂ ਨੇ ਹੈਲਮਟ ਕਿਹਾ ਸੀ ਧੋਣ ਨੂੰ, ਅੱਗੇ ਕਿੰਨੇ ਦਿਨ ਹੋ ਗਏ ਨੇ ਉਹ ਨਹੀਂ ਧੋਤਾ ਗਿਆ। ਤੇ ਕੱਲ੍ਹ ਹੈਲਮਟ ਧੋਤਾ, ਅੱਜ ਉਹਨਾਂ ਨੂੰ ਬੀੜੇ ਬੂੜੇ ਲਾ ਕੇ ਰੱਖ ਦਾਂਗੇ, ਫਿਰ ਕਹਿਣਗੇ ਤੈਨੂੰ ਰੋਜ਼ ਹੀ ਚੇਤਾ ਭੁੱਲ ਜਾਂਦਾ। ਰੋਟੀ ਪਾਣੀ ਬਣਾ ਕੇ ਹੁਣ ਵਿਹਲੇ ਹੋ ਗਏ ਆਂ। ਅੱਜ ਆਪਾਂ ਨਮਕੀਨ ਚੌਲ ਤੇ ਦਹੀਂ ਬਣਾਏ, ਸਬਜ਼ੀ ਤੇ ਬਣਾਈ ਕੋਈ ਨਹੀਂ ਗੀ। ਅਸੀਂ ਸੋਚਿਆ ਅੱਗੇ ਰੋਜ਼ ਸਬਜ਼ੀਆਂ ਖਾਂਦੇ ਹੀ ਆਂ, ਚਲੋ ਅੱਜ ਨਮਕੀਨ ਚੌਲ ਬਣਾ ਲੈਂਦੇ ਆਂ। ਤੇ ਹੁਣ ਬਾਹਰ ਵੀ ਮੈਨੂੰ ਲੱਗਦਾ ਵਾਹਵਾ ਹਨੇਰਾ ਪੈ ਗਿਆ, ਰਾਤ ਦੇ 9 ਵੱਜ ਗਏ ਨੇ। ਬਾਹਰ ਤੇ ਹਨੇਰਾ ਹੋ ਗਿਆ, ਲਾਈਟਾਂ ਲੱਗ ਗਈਆਂ ਨੇ ਬਾਹਰ ਵੀ। ਹੁਣ ਬਸ ਵੇਟ ਕਰਨ ਡਏ ਕਦੋਂ ਕੁ ਆਉਣਗੇ ਘਰ। ਹੁਣ ਆਪਾਂ ਹੋਰ ਕੋਈ ਕੰਮ ਓਨਾ ਚਿਰ ਕਰ ਲਈਏ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ। ਵਰਦੀ ਨੂੰ ਸਗੋਂ ਬੀੜ ਲਾਣੇ ਸਨ ਤੇ ਉਹ ਹੁਣ ਲਾ ਲੈਂਦੇ ਆਂ। ਰੋਜ਼ ਹੀ ਚੇਤੇ ਕੋਈ ਨਹੀਂ ਆਉਂਦਾ ਲਾਉਣ ਦਾ। ਅੱਜ ਵਾਲਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਨੇ ਆਂ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ। ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ ਆਪਾਂ ਮਿਲਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।